ਸਰ, ਪਿੰਡ ਆਸਫਪੁਰ ਬਢਾਲੀਆ ਵਿੱਚ ਸਾਲਾਨਾ ਛਿੰਝ ਮੇਲਾ ਕਰਾਇਆ ਜਾ ਰਿਹਾ ਹੈ, ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਭ ਤੋਂ ਪਹਿਲੇ ਜੈ ਪੀਰਾਂ ਦੀ। ਪਿੰਡ ਆਸਫਪੁਰ ਤੇ ਬਢਾਲੀਆਂ ਨੂੰ 15 ਤਰੀਕ ਨੂੰ, 15 ਸਤੰਬਰ ਨੂੰ ਜਿਹੜਾ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਇਹ ਦੋਨਾਂ ਪਿੰਡਾਂ ਦੇ ਨਗਰਾਂ ਦੇ ਸਹਿਯੋਗ ਨਾਲ ਬੜੀ ਧੂਮਧਾਮ ਨਾਲ ਜਿਹੜਾ ਹੈਗਾ ਮੇਲਾ ਕਰਵਾਇਆ ਜਾ ਰਿਹਾ ਹੈ। ਤੇ ਸਾਰੀਆਂ ਪਿੰਡ ਦੀਆਂ ਲਾਗੇ ਛਾਗੇ ਜਿੰਨੇ ਵੀ ਆਪਣੇ ਪਿੰਡ ਹੈਗੇ ਆ, ਸਾਰਿਆਂ ਨੂੰ, ਸੰਗਤਾਂ ਨੂੰ, ਸਮੂਹ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਲੈਣਾ ਤੇ ਆਪਣੇ ਨਗਰ ਦੀ ਸਾਡੀ ਤੇ ਆਪਣੇ ਨਗਰ ਦੀ ਸ਼ਾਨ ਵਧਾਉਣੀ ਹੈਗੀ ਆ। ਤੇ ਇੱਥੇ ਆਪਾਂ ਵੱਡੀ ਮਾਲੀ ਜਿਹੜੀ ਹੈਗੀ 1 ਲੱਖ ਰੁਪਏ ਦੀ ਕਰਵਾ ਰਹੇ ਆ, ਜਿਹਦੇ ਵਿੱਚ ਰੋਜੀ ਕਪੂਰਥਲਾ ਤੇ ਮਨਜੀਤ ਖੱਤਰੀ ਦੇ ਵਿਚਕਾਰ ਹੋਵੇਗੀ। ਤੇ ਹੋਰ ਵੀ ਸੱਦੇ ਹੋਏ ਪਹਿਲਵਾਨ, ਆਪਾਂ ਬਾਹਰੋਂ ਜਿਹੜੇ ਨੇ ਵੀ ਪਹਿਲਵਾਨ ਸੱਦੇ ਹੋਏ ਨੇ, ਉਹਨਾਂ ਦੇ ਕੋਲੋਂ ਘੋਲ ਕਰਵਾਏ ਜਾ ਰਹੇ ਨੇ।
ਕਿੰਨੇ ਵਜੇ ਮੇਲਾ ਸਟਾਰਟ ਹੋਊਗਾ, ਛਿੰਝ ਮੇਲਾ?
ਇਹ ਸ਼ਾਮ ਨੂੰ 4 ਵਜੇ ਜੀ ਆਸਫਪੁਰ ਦੀ ਗਰਾਊਂਡ ਵਿੱਚ ਕਰਵਾਇਆ ਜਾ ਰਿਹਾ ਹੈ, ਜਿਹੜੀ ਸਕੂਲ ਦੀ ਗਰਾਊਂਡ ਵਿੱਚ ਹੈਗੀ ਆ, ਉਹਦੇ ਵਿੱਚ ਕਰਵਾਇਆ ਜਾ ਰਿਹਾ ਹੈ।
ਜੈ ਪੀਰਾਂ ਦੀ। ਇਲਾਕਾ ਨਿਵਾਸੀਆਂ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 15 ਤਰੀਕ ਨੂੰ ਪਿੰਡ ਆਸਫਪੁਰ ਬਢਾਲੀਆਂ ਦੇ ਗਰਾਊਂਡ 'ਚ ਪਹੁੰਚ ਕੇ ਸਾਡੀ ਛਿੰਝ ਦੀ ਰੌਣਕ ਨੂੰ ਵਧਾਇਆ ਜਾਵੇ। ਦੂਰੋਂ ਨੇੜਿਓਂ ਜੋ ਵੀ ਆ ਸਕਦਾ ਹੈ, ਸਾਡੀ ਗਰਾਊਂਡ 'ਚ ਪਹੁੰਚੇ ਤੇ ਸਾਡੀ ਗਰਾਊਂਡ ਦੀ ਰੌਣਕ ਨੂੰ ਵਧਾਵੇ।